ਘੱਟੋ ਘੱਟ ਤੁਹਾਡਾ ਵੀ ਸਨਮਾਨ ਹੋਵੇ, ਕਿਉਂਕਿ ਜਿੰਨੀ ਵੀ ਅਸੀਂ ਮਿਹਨਤ ਕਰਦੇ ਜਾਂ ਜੋ ਵੀ ਅਸੀਂ
ਆਮ ਘਰ ਦੀ ਵਿਦਿਆਰਥਣ ਦਿਕਸ਼ਾ ਵੱਲੋਂ 12ਵੀਂ ਦੀ ਪ੍ਰੀਖਿਆ ਦੇ ਵਿੱਚ ਵਧੀਆ ਅੰਕ ਪ੍ਰਾਪਤ ਕਰਕੇ ਮੈਰਿਟ ਵਿੱਚ ਸਥਾਨ ਹਾਸਲ ਕਰਕੇ ਸਕੂਲ, ਇਲਾਕੇ ਅਤੇ ਪਰਿਵਾਰ ਦਾ ਜਿੱਥੇ ਨਾਮ ਰੋਸ਼ਨ ਕੀਤਾ ਹੈ, ਉੱਥੇ ਹੀ ਅੱਜ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਢੇਰ ਵਿਖੇ ਵਿਸ਼ੇਸ਼ ਤੌਰ 'ਤੇ ਸਿੱਖਿਆ ਅਫਸਰ ਪ੍ਰੇਮ ਕੁਮਾਰ ਮਿੱਤਲ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਸੁਰਿੰਦਰਪਾਲ ਸਿੰਘ ਨੇ ਉਸ ਦਾ ਵਿਸ਼ੇਸ਼ ਤੌਰ 'ਤੇ ਸਨਮਾਨ ਕੀਤਾ। ਇੱਥੇ ਜ਼ਿਕਰ ਕਰਨਾ ਬਣਦਾ ਹੈ ਕਿ ਦਿਕਸ਼ਾ ਦੇ ਪਿਤਾ ਪਿੰਡ ਦੇ ਵਿੱਚ ਹਲਵਾਈ ਦੀ ਦੁਕਾਨ ਕਰਦੇ ਹਨ, ਜਦ ਕਿ ਇੱਕ ਉਸ ਦੀ ਵੱਡੀ ਭੈਣ ਜੋ ਬੀਐਡ ਕਰ ਰਹੀ ਹੈ ਅਤੇ ਇੱਕ ਵੱਡਾ ਭਰਾ ਜੋ ਫੌਜ ਵਿੱਚ ਸੇਵਾ ਨਿਭਾ ਰਿਹਾ ਹੈ।
ਆਪਾਂ ਨੇੜੇ ਤਾਂ ਪੁੱਜਾਂਗੇ, ਪਰ ਥੋੜਾ ਜਿਹਾ ਜਿਹੜਾ ਖੁੰਝਦੇ ਆ, ਸਾਡੇ ਟੀਚਰਸ ਨੂੰ ਇਹ ਪਤਾ ਲੱਗੇ। ਹੁਣ ਤੁਹਾਡੇ ਕੋਲ ਐਕਸਪੀਰੀਅੰਸ ਟੀਚਰ ਹੋ ਗਏ ਜਿਨ੍ਹਾਂ ਨੂੰ ਇਹ ਪਤਾ ਵੀ ਮੈਰਿਟਾਂ ਕਿੱਦਾਂ ਆਉਣੀਆਂ, ਜਿਨ੍ਹਾਂ ਨੂੰ ਇਹ ਪਤਾ ਵੀ 95% ਤੋਂ ਵੱਧ ਨੰਬਰ ਕਿੱਦਾਂ ਆ ਜਾਣੇ। ਤੇ ਜਦੋਂ ਤੁਹਾਡਾ ਇਹ ਸਾਰਾ ਵਿਸ਼ਵਾਸ ਪਿੰਡ 'ਚ, ਤੁਹਾਡੇ ਏਰੀਏ 'ਚ ਜਾਊਗਾ, ਤਾਂ ਤੁਹਾਨੂੰ ਆਪੇ ਹੀ ਤੁਹਾਡਾ ਸਕੂਲ ਜਿਹੜਾ ਹੈ ਉੱਪਰ ਜਾਊਗਾ। ਕਿਉਂ ਨਹੀਂ ਜਾਏਗਾ? ਹਰ ਹਾਲਤ 'ਚ। ਮੈਨੂੰ ਲੱਗਦਾ ਜਦੋਂ ਦਾ ਮੇਰੇ ਕੋਲ ਇਹ ਚਾਰਜ ਆਇਆ ਸੀ ਤੇ ਗੁਰਦੇਵ ਸਿੰਘ ਜੀ, ਮੈਂ ਸਿਰਫ 5-6 ਵਾਰੇ ਆਇਆ, ਕਿਉਂਕਿ ਮੇਰੇ ਕੋਲ ਦਫ਼ਤਰੀ ਕੰਮ ਇੰਨਾ ਹੁੰਦਾ, ਠੀਕ ਹੈ ਨਾ ਜੀ। ਪਰ ਮੈਂ ਇਹ ਕੋਸ਼ਿਸ਼ ਕੀਤੀ ਕਿ ਇਹਨਾਂ ਦੇ ਟੀਚਰਸ ਨੂੰ, ਇਹਨਾਂ ਦੇ ਬੱਚਿਆਂ ਨੂੰ ਇੱਕ ਦੋ ਵਾਰ ਜਦੋਂ ਵੀ ਮੌਕਾ ਵੀ ਮੋਟੀਵੇਟ ਕੀਤਾ ਵੀ ਆਪਾਂ ਕੰਮ ਤਾਂ ਕਰਦੇ ਆ, ਪਰ ਰੈਕਗਨਾਈਜੇਸ਼ਨ ਨਹੀਂ ਸਾਨੂੰ ਮਿਲਿਆ ਕਰਦੀ। ਤੇ ਹੁਣ ਉਹ ਕਿਸਮਤ ਸਮਝ ਲਓ, ਜੋ ਮਰਜ਼ੀ ਸਮਝ ਲਓ, ਉਹ ਮਿਲ ਗਿਆ।
ਉਹ ਮਿਲ ਗਈ।
ਤੇ ਆਪਾਂ ਬੇਟਾ ਹੁਣ ਇੱਥੇ ਵੀ ਬਸ ਨਹੀਂ ਸਾਡੀ, ਅਸੀਂ ਅੱਗੇ ਵੀ ਜਦੋਂ ਪੜ੍ਹਨਾ ਤਾਂ ਸਾਰਾ ਆਪਣਾ ਜਿਹੜਾ ਏਮ, ਆਪਣਾ ਸਭ ਕੁਝ ਡਿਸਾਈਡ ਕਰੋ। ਤੇ ਮੈਨੂੰ ਲੱਗਦਾ ਹੈ
ਵਧੀਆ ਮਾਣ ਵਾਲੀ ਗੱਲ ਹੈ ਜੀ।
ਬਹੁਤ ਬੜੀ ਮਾਣ ਵਾਲੀ ਗੱਲ ਹੈ।
ਸਭ ਤੋਂ
ਪਿੰਡ ਵਾਲੇ ਸਕੂਲ 'ਚ ਇੰਨੀ ਪ੍ਰੋਬਲਮ ਹੈਗੀ ਨਹੀਂ ਜਿੱਥੇ ਮੈਂ
ਓਕੇ, ਕਾਲਜ ਕੋਈ ਆਇਡੈਂਟੀਫਾਈ ਕੀਤਾ ਤੁਸੀਂ? ਓਕੇ,
ਪੜ੍ਹਾਈ ਕੰਟੀਨਿਊ ਕਰਨੀ ਹੈ।
ਉਹ ਚ ਲਾਈਨ ਨਹੀਂ ਹਜੇ ਚੂਜ਼ ਕੀਤੀ?
ਨਹੀਂ, BSc.
Graduation,
BTech computer science.
very good, very good. ਤੁਹਾਡੇ ਮੇਨ ਤਾਂ ਹੁਣ ਫੋਕਸ ਇਸ ਚੀਜ਼ ਤੇ ਰਹੇਗਾ ਨਾ ਕਿ ਤੁਸੀਂ ਆਪਣੇ ਇੱਥੋਂ ਜਿਹੜਾ ਨੀਅਰੈਸਟ ਇੰਸਟੀਚਿਊਟ ਤੁਹਾਡੇ ਪਸੰਦ ਦਾ, ਤੁਹਾਡੇ ਕੈਲੀਬਰ ਦਾ ਜਿਹੜਾ ਤੁਹਾਨੂੰ ਮਿਲੇ, ਉਹ ਜ਼ਿਆਦਾ ਇੰਪੋਰਟੈਂਟ ਹੈ। ਉਹਦੇ ਵਾਸਤੇ ਤੁਸੀਂ ਹੁਣ ਮਿਹਨਤ ਕਰਨੀ। ਪਹਿਲਾਂ ਤਾਂ ਉਹ ਸਰਚ ਕਰਨੇ ਵੀ ਕਿੱਥੇ ਕਿੱਥੇ ਕੀ ਕੀ ਆਪਸ਼ਨਸ ਹੈ, ਫਿਰ ਇਹ ਦੇਖਣਾ ਵੀ ਸਾਨੂੰ ਉੱਥੇ ਬੈਸਟ ਸੂਟਡ ਕਿਹੜਾ ਹੈਗਾ ਤੇ ਉਹ ਸਾਨੂੰ ਜਿਹੜਾ ਅਸੀਂ ਕੋਰਸ ਮੰਗ ਰਹੇ ਉਹ ਮੈਰਿਟ ਤੇ ਮਿਲ ਰਿਹਾ, ਨਹੀਂ ਮਿਲ ਰਿਹਾ, ਸਾਨੂੰ ਐਕਸਪੈਂਸਿਸ ਕਿੱਥੇ ਘੱਟ ਪੈਣੇ, ਖਰਚਾ ਕਿੱਥੇ ਘੱਟ ਪੈਣਾ, ਕਿੱਥੇ ਆਉਣਾ ਜਾਣਾ ਸੌਖਾ, ਇਹ ਸਾਰੀ ਚੀਜ਼ ਦੇਖਣੀ ਪੈਣੀ। ਉਹ ਸਾਰਾ ਪ੍ਰੋਪਰਲੀ ਵੇ ਕਰਕੇ ਫਿਰ ਅੱਗੇ ਤੁਸੀਂ ਇਹਨੂੰ ਕੰਟੀਨਿਊ ਕਰਨਾ, ਠੀਕ ਹੈ? ਵੈਰੀ ਗੁੱਡ, ਸ਼ਾਬਾਸ਼।
ਰਿਸਪੈਕਟਡ DO ਸਾਹਿਬ ਪ੍ਰੇਮ ਕੁਮਾਰ ਮਿੱਤਲ ਜੀ, ਮਾਰਚ ਚ ਜੁਆਇਨ ਕੀਤਾ।
ਹਾਂਜੀ ਹਾਂਜੀ
ਪਹਿਲਾਂ ਵੀ ਸਾਡੇ ਜ਼ਿਲ੍ਹੇ 'ਚ ਸੀ ਤੇ ਪਹਿਲਾਂ ਵੀ ਸਾਰੇ ਇਸ ਸਕੂਲ 'ਚ ਦੋ ਤਿੰਨ ਵਾਰ ਆ ਗਏ।
ਹਾਂ
ਤੇ ਉਹ ਵੱਖਰੀ ਗੱਲ ਹੈ, ਜਿੱਦਾਂ ਪਹਿਲਾਂ ਗੱਲ ਕੀਤੀ ਵੀ ਅੱਜ ਅਸੀਂ ਬਹੁਤ ਵਧੀਆ ਕੰਮ ਵਾਸਤੇ ਇੱਥੇ ਆਏ।
ਜੀ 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 ਚਲੋ ਦੇਖੋ, ਜੇ ਕਿਤੇ ਕੋਈ
ਨਾਲ ਮੈਡਮ ਮੋਨਿਕਾ ਭਟਾਨੀ ਪ੍ਰਿੰਸੀਪਲ ਡਾਇਟ।
ਅੱਜ ਖੁਸ਼ੀ ਦਾ ਮੌਕਾ ਹੈ, ਉਹ ਤਾਂ ਅਸੀਂ ਸਿਲੈਕਸ਼ਨ ਕਰਦੇ ਹਾਂ, ਅਸੀਂ ਖੁਸ਼ੀ ਦਾ ਮੌਕਾ ਕਿਤੇ ਵੀ ਹੋ ਸਕਦੀ ਹੈ।
ਹਾਂ ਨਹੀਂ ਨਹੀਂ, ਚਲੋ ਸਮੱਸਿਆ ਕਿਤੇ ਵੀ ਹੋ ਸਕਦੀ ਹੈ ਜੀ। ਦੇਖੋ, ਜਿੱਥੇ ਸੁਸਾਇਟੀ ਹੈ, ਸਮਾਜ ਹੈ ਨਾ, ਕਈ ਲੋਕ ਵਿਚਰਦੇ ਆ, ਉੱਥੇ ਸਮੱਸਿਆ ਹੋ ਸਕਦੀ, ਪਰ ਅਸੀਂ ਚਾਹੁੰਦੇ ਇਹੀ ਹੈ ਕਿ ਸੰਸਥਾ ਜਿਹੜੀ ਹੈ ਉਹ ਤਾਂ ਵਧੀਆ ਚੱਲੇਗੀ ਜੇ ਉੱਥੇ ਪ੍ਰਬੰਧ ਠੀਕ ਹੈ। ਪ੍ਰਬੰਧ ਠੀਕ ਕਰਨ ਲਈ ਸਾਨੂੰ ਉੱਥੇ ਲੋੜ ਪੈਂਦੀ ਸਟਾਫ ਦੀ, ਪ੍ਰਿੰਸੀਪਲ ਦੀ ਵਧੀਆ ਅਗਵਾਈ ਦੀ, ਦਫ਼ਤਰ ਦੇ ਸਹਿਯੋਗ ਦੀ। ਉਹ ਹੋ ਸਕਦਾ ਕਈ ਵਾਰੀ ਵੈਸੇ ਹੀ ਸਰ ਜੇ, ਕਈ ਵਾਰੀ ਹੋ ਸਕਦਾ ਵੀ ਆ ਕੇ ਸਾਨੂੰ ਦੇਖਣਾ ਪਵੇ ਵੀ ਕੀ ਕਰਨਾ ਪੈਣਾ।
ਆਣਾ ਵੀ ਚਾਹੀਦਾ ਜੀ, ਫੇਲ ਹੋ ਜਾਂਦੀ, ਕੁਝ ਘਾਟਾ ਵਾਧਾ ਹੋ ਜਾਂਦੀ ਕੰਮ ਦੀ।
ਜੀ। ਤੁਹਾਡੇ ਕਿੰਨੇ ਕਿੰਨੇ ਮਾਰਕਸ ਹੈ?
ਉੱਧਰ ਦੇਖੋ, ਸੈੱਟ ਹਾਂਜੀ, ਤਿਆਰ ਹੈ ਜੀ।
Marks percentage?
747।
472, ਹਾਂ,
477।
77, 486, 475, ਮਤਲਬ ਫਰਕ ਤਾਂ।
486। 475। 4।
ਸਤਿਕਾਰਯੋਗ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਪ੍ਰੇਮ ਕੁਮਾਰ ਮਿੱਤਲ ਜੀ, ਉਪ ਜ਼ਿਲ੍ਹਾ ਸਿੱਖਿਆ ਅਫਸਰ ਸਰਦਾਰ SP Singh ji, diet principal madam ਪ੍ਰਧਾਨੀ ਜੀ, ਸਿੱਖਿਆ ਕੋਆਰਡੀਨੇਟਰ ਸ਼੍ਰੀ ਦਇਆ ਸਿੰਘ ਜੀ, ਚੇਅਰਮੈਨ SMC Shri Narinder Singh ji, Sardar Gurmeet Singh ji Gaur, XMC chairman Shri Jagtar Singh ji, retired principal Shri Gurdev Singh ji, madam Tarsem Kaur ji ਅਤੇ ਹੋਰ ਆਏ ਪਤਵੰਤੇ ਸੱਜਣ, ਪੇਰੈਂਟਸ, ਸਭ ਤੋਂ ਪਹਿਲਾਂ ਤਾਂ ਇੱਥੇ ਆਉਣ 'ਤੇ ਮੈਂ ਸਾਰਿਆਂ ਦਾ ਬਹੁਤ ਹੀ ਸਵਾਗਤ ਕਰਦਾ ਹਾਂ। ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਕੱਲ੍ਹ ਪੰਜਾਬ ਸਕੂਲ ਸਿੱਖਿਆ ਐਜੂਕੇਸ਼ਨ ਬੋਰਡ ਨੇ ਪਲੱਸ 2 ਦਾ ਨਤੀਜਾ ਐਲਾਨਿਆ ਹੈ, ਜਿਸ ਦੇ ਵਿੱਚ ਸਾਡੇ ਡਿਸਟ੍ਰਿਕਟ ਰੋਪੜ ਦੇ 6 ਬੱਚੇ ਜੋ ਹਨ, ਉਹ ਮੈਰਿਟ ਦੇ ਵਿੱਚ ਆਏ ਹਨ। ਤੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਉਹਨਾਂ ਵਿੱਚ ਸਾਡੇ
ਅੱਗੇ ਆ ਕੇ ਬਹਿ ਜਾਓ ਨਾ।
ਅੱਗੇ ਚੇਅਰਸ ਖਾਲੀ ਹੈ ਮੈਡਮ, ਅੱਗੇ ਆ ਜਾਓ।
ਸਾਰੇ।
ਮਾਣ ਦੀ ਗੱਲ ਹੈ ਕਿ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਅਤੇ ਉਪ ਜ਼ਿਲ੍ਹਾ ਸਿੱਖਿਆ ਅਫਸਰ ਅਤੇ ਹੋਰ ਅਧਿਕਾਰੀਆਂ ਦੀ ਯੋਗ ਅਗਵਾਈ ਹੇਠ ਸਾਡੇ ਬੱਚੇ ਇਸ ਮੈਰਿਟ ਵਿੱਚ ਆਏ ਹਨ। ਇਸੇ ਕੜੀ ਵਿੱਚ ਸਾਡੇ ਸਕੂਲ ਵਿੱਚੋਂ ਇੱਕ ਬੱਚਾ ਦੀਕਸ਼ਾ, ਸਾਇੰਸ ਨਾਨ ਮੈਡੀਕਲ ਦੀ ਇਸ ਮੈਰਿਟ ਵਿੱਚ ਸਥਾਨ ਪ੍ਰਾਪਤ ਕਰਨ ਵਿੱਚ ਸਫਲ ਹੋਈ ਹੈ।
ਖੜੇ ਹੋ ਕੇ ਪੁੱਛੋ ਬੇਟੇ, ਖੜੇ ਹੋ ਕੇ ਪੁੱਛੋ ਸਾਰਿਆਂ ਨੂੰ। ਮਾਰੋ ਕਲੈਪਿੰਗ। ਬਾਕੀਆਂ ਨੂੰ ਵੀ ਇੰਟਰੋਡਿਊਸ ਕਰੋ।
ਇਸ ਦੇ ਨਾਲ ਹੀ ਖੁਸ਼ਪ੍ਰੀਤ ਕੌਰ, ਸਾਇੰਸ ਨਾਨ ਮੈਡੀਕਲ, ਇਸ ਬੱਚੇ ਨੇ ਵੀ 95.4% ਮਾਰਕਸ ਪ੍ਰਾਪਤ ਕੀਤੇ ਹਨ। ਰਾਜਦੀਪ ਕੌਰ, ਇਸ ਦੇ ਲਗਭਗ 95%। ਜਸਪ੍ਰੀਤ ਕੌਰ, 95% ਤੇ ਹਰਮਨ ਕੌਰ, ਇਸ ਬੇਟੀ ਨੇ ਵੀ 96% ਦੇ ਲਗਭਗ ਨੰਬਰ ਪ੍ਰਾਪਤ ਕੀਤੇ ਹਨ। ਇਸ ਦੇ ਨਾਲ ਮੇਰੇ ਵਾਸਤੇ ਵੀ ਮਾਣ ਦੀ ਗੱਲ ਹੈ ਕਿ ਮੈਂ ਇਹਨਾਂ ਦਾ ਕਲਾਸ ਇੰਚਾਰਜ ਸੀ ਇਸ ਕਲਾਸ ਵਿੱਚ। ਤੇ ਮੈਨੂੰ ਅੱਜ ਤੱਕ ਯਾਦ ਹੈ, ਜਿਸ ਦਿਨ ਇਹ ਫਸਟ ਡੇ ਕਲਾਸ ਆਈ, ਮੈਂ ਇਹਨਾਂ ਚਾਰਾਂ ਬੱਚਿਆਂ ਨੂੰ, ਪੰਜਾਂ ਨੂੰ ਖੜ੍ਹੇ ਕੀਤਾ ਤੇ ਇਹਨਾਂ ਨੂੰ ਇੱਕ ਲੈਸਨ ਉਸ ਦਿਨ ਮੈਂ ਇਹੀ ਮੋਟੀਵੇਸ਼ਨ ਤੇ ਦਿੱਤਾ ਕਿ you are the four student who can get place in the merit. ਤੇ ਟਾਈਮ ਟਾਈਮ ਤੇ ਇਹਨਾਂ ਨੂੰ ਮੋਟੀਵੇਟ ਵੀ ਕਰਦੇ ਰਹੇ। ਚਲੋ, ਦੋ ਤਿੰਨ ਬੱਚੇ ਥੋੜ੍ਹੇ ਮਾਰਕਸ ਤੇ ਰਹਿ ਗਏ ਮੈਰਿਟ ਵਿੱਚ ਆਉਂਦੇ, ਪਰ ਫਿਰ ਵੀ ਬਹੁਤ ਹੀ ਵਧੀਆ ਨੰਬਰ ਲੈ ਕੇ ਪਾਸ ਹੋਏ ਹਨ, ਵਧਾਈ ਦੇ ਪਾਤਰ ਹਨ। ਸਾਰੇ ਟੀਚਰਸ ਦਾ ਬਹੁਤ ਸਹਿਯੋਗ ਰਿਹਾ, ਬਹੁਤ ਮਿਹਨਤ ਕਰਵਾਈ।
ਕਿਸੇ ਕਿਸਮ ਦੀ ਇਹਨਾਂ ਦੇ ਵਿੱਚ ਕੋਈ ਸਰ ਦਖਲਅੰਦਾਜ਼ੀ ਨਹੀਂ, ਕੋਈ ਇਹਨਾਂ ਨੂੰ ਇੰਸਟਰਕਸ਼ਨ ਇਸ ਤਰ੍ਹਾਂ ਨਹੀਂ ਦਿੱਤੀ, ਬਸ ਸਿਰਫ ਗਾਈਡ ਕੀਤਾ। ਇਹਨਾਂ ਨੂੰ ਕਿਹਾ ਕਿ ਮੈਨੂੰ ਦੱਸੋ ਤੁਹਾਡੀ ਪ੍ਰੋਬਲਮ ਕੀ ਹੈ, ਕਿੱਥੇ ਪ੍ਰੋਬਲਮ ਹੈ, ਮੈਂ ਤੁਹਾਡਾ ਹੱਲ ਕਰੀ ਜਾਂਦਾ ਹਾਂ। ਤੇ ਮੈਂ, ਕਿਉਂਕਿ ਮੈਨੂੰ ਵੀ ਟਾਈਮ ਘੱਟ ਹੀ ਲੱਗਦਾ ਸੀ, ਪਰ ਮੈਂ ਕੋਸ਼ਿਸ਼ ਕੀਤੀ ਕਿ ਇਹ ਮੇਰਾ ਸਕੂਲ ਦੇ ਨਾਲ ਖਾਸ ਲਗਾਅ ਸੀ। ਲਗਾਅ ਇਸ ਤਰ੍ਹਾਂ ਸੀ ਸਰ, ਇਹ ਸਕੂਲ ਸ਼ੁਰੂ ਵੀ ਮੈਂ ਹੀ ਕੀਤਾ। ਪਲੱਸ 2 ਜਦੋਂ ਹੋਇਆ ਨਾ ਜੀ, ਪਹਿਲਾ ਇੱਕ ਮਹੀਨਾ ਮੇਰੇ ਕੋਲ ਚਾਰਜ ਸੀ। ਤੇ ਕਈ ਵਾਰ ਬੰਦੇ ਦੇ ਦਿਮਾਗ ਦੇ ਵਿੱਚ ਗੱਲ ਹੁੰਦੀ ਕੋਈ, ਉਹ ਪੂਰੀ ਹੁੰਦੀ ਜਾਂਦੀ। ਮੈਂ ਸੋਚਦਾ ਸੀ ਕਿ ਜੇ ਮੈਨੂੰ ਡਿਪਟੀ DO ਤੇ ਮੈਂ ਚੱਲੂੰਗਾ ਨਾ, ਤਾਂ ਮੈਂ ਢੇਰ ਗਰਲਜ਼ ਜਾਊਂਗਾ। And it has happened. ਫਿਰ ਮੈਂ ਸੋਚਦਾ ਸੀ, ਜਦੋਂ ਮੈਂ ਆਇਆ ਸੀ ਐਜ਼ ਡਿਪਟੀ DO ਸ਼ੁਰੂ, ਮੈਂ ਕਿਹਾ ਯਾਰ ਗਰਲਜ਼ ਸਕੂਲ ਰੋਪੜ ਜ਼ਿਆਦਾ ਵਧੀਆ ਹੈ। ਐਂਡ it happened, ਉਹ ਚਾਰਜ ਵੀ ਮੈਨੂੰ ਮਿਲ ਗਿਆ। ਸੋ ਕਈ ਵਾਰ ਇਸ ਤਰ੍ਹਾਂ ਹੁੰਦਾ। ਔਰ ਹੈਰਾਨੀ ਦੀ ਗੱਲ ਤੁਹਾਨੂੰ ਇਹ ਸਾਰਿਆਂ ਨੂੰ ਦੱਸਦਾ ਕਿ ਇੱਕ ਮੈਰਿਟ ਇਸ ਸਕੂਲ ਦੀ ਆਈ ਹੋਈ ਹੈ ਸਾਡੇ ਜ਼ਿਲ੍ਹੇ 'ਚ, ਇੱਕੇ ਉਸ ਸਕੂਲ ਦੀ ਆਈ ਹੋਈ ਹੈ। ਸੋ ਕੋਈ ਮੈਂ ਕੁਛ ਨਹੀਂ ਕੀਤਾ, ਕਰ ਤਾਂ ਸਾਰਾ ਸਟਾਫ ਰਿਹਾ, ਸਿਰਫ ਇਹ ਹੈ ਵੀ ਲੱਕੀ ਚਾਰਮ ਕਹਿ ਲਓ ਇੱਕ, ਮੈਂ ਜਿੱਥੇ ਗਿਆ ਉੱਥੇ ਮੈਰਿਟਸ ਆ ਗਈਆਂ। ਪਹਿਲਾਂ ਮੈਂ ਅਨੰਦਪੁਰ ਸਾਹਿਬ ਗਰਲਜ਼ ਸਕੂਲ ਹੁੰਦਾ ਸੀ, ਦਇਆ ਸਿੰਘ ਦੇ ਨਾਲ ਹੁੰਦੇ, ਉੱਥੇ ਵੀ ਮੈਰਿਟਸ ਆ ਗਈਆਂ ਸੀ। ਪਤਾ ਨਹੀਂ ਮੈਰਿਟ ਮਤਲਬ ਪਿੱਛੇ ਪਿੱਛੇ ਆ ਰਹੀਆਂ। ਸੋ ਮੈਂ ਤੁਹਾਨੂੰ ਹੁਣ ਇਹ ਕਹਿਣਾ ਚਾਹੁੰਦਾ ਸਟਾਫ ਨੂੰ ਕਿ ਹੁਣ ਤੁਹਾਨੂੰ ਇਹ ਪਤਾ ਲੱਗ ਗਿਆ ਕਿ ਮੈਰਿਟ ਆਣੀ ਕਿੱਦਾਂ ਹੈ। ਹੁਣ ਤੁਸੀਂ ਇਹਨੂੰ ਕੰਟੀਨਿਊ ਕਰਨਾ, ਹੋਰ ਕੁਝ ਕਰਨ ਦੀ ਲੋੜ ਨਹੀਂ। ਸਰ ਦੀ ਮੀਟਿੰਗ ਵੀ ਹੈ ਤੇ ਉਸ ਤੋਂ ਹਰਦੀਪ ਜੀ ਅੱਗੇ ਰੱਖੋਗੇ। ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਕਿ thank you school staff, specially ਬੱਚਿਓ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਮੈਂ ਭਾਵੇਂ ਓਨਾ ਸਮਾਂ ਤੁਹਾਨੂੰ ਨਹੀਂ ਦੇ ਦਿੱਤਾ, ਪਰ ਤੁਸੀਂ ਇੱਕ ਬਹੁਤ ਅੱਛਾ ਜਿਹੜਾ ਹਾਰਵੈਸਟ ਦਿੱਤੀ ਹੈ ਜ਼ਿਲ੍ਹੇ ਨੂੰ। Thank you very much.
ਹੁਣ ਮੈਂ
ਸਾਡੇ ਅੱਜ ਦੇ ਖੁਸ਼ੀ ਦੇ ਸਮਾਗਮ ਵਿੱਚ ਸਾਡੇ ਸਨਮਾਨਯੋਗ DO ਸਾਹਿਬ, ਡਿਪਟੀ DO ਸਾਹਿਬ, ਮੈਡਮ ਮਮਤਾ ਪ੍ਰਧਾਨੀ ਜੀ, ਸਕੂਲ ਦੇ ਇੰਚਾਰਜ ਪ੍ਰਿੰਸੀਪਲ ਮੈਡਮ ਮਮਤਾ ਜੀ ਤੇ ਸਟਾਫ ਤੇ ਨਾਲ ਹੀ ਸਾਡੀ ਪਾਰਟੀ ਨਾਲ ਜੁੜੇ ਹੋਏ ਗੁਰਮੀਤ ਸਿੰਘ ਜੀ ਡੋਡ, ਜਸਪਾਲ ਸਿੰਘ ਜੀ ਤੇ ਨਾਲ ਹੀ ਸਾਡੇ ਰਿਟਾਇਰਡ ਅਧਿਆਪਕ ਗੁਰਦੀਪ ਸਿੰਘ ਜੀ। ਅੱਜ ਸਾਡੇ ਲਈ ਖੁਸ਼ੀ ਦਾ ਸਮਾਂ ਹੈ, ਕਿਉਂਕਿ ਬਹੁਤੀਆਂ ਗੱਲਾਂ ਹੋ ਚੁੱਕੀਆਂ, DO ਸਾਹਿਬ ਨੇ ਵੀ ਜਾਣਾ ਹੈ। ਮੈਂ ਗੱਲ ਜੇ ਨਾ ਕਰਾਂ, ਥੋੜ੍ਹੀ ਜਿਹੀ ਗੱਲ ਕਰਕੇ ਹੀ ਬੈਠਣਾ। ਗੱਲ ਇਹ ਹੈ ਵੀ ਜਿਹੜੀ ਮਨੁੱਖੀ ਸ਼ਖਸੀਅਤ ਹੈਗੀ ਆ, ਉਸ ਨੂੰ ਉਸਾਰਨ ਦੇ ਦੋ ਤਰੀਕੇ ਆ, ਤੇ ਅੰਦਰਮੁਖੀ ਵੀ ਹੈ ਤੇ ਬਾਹਰਮੁਖੀ ਵੀ ਹੈ। ਤੇ ਜਦੋਂ ਅੰਦਰਮੁਖੀ ਵਾਲੀ ਗੱਲ ਹੁੰਦੀ ਹੈ, ਉਸ ਨੂੰ ਸਮਝਣਾ ਬੜਾ ਥੋੜ੍ਹਾ ਜਿਹਾ ਔਖਾ ਹੁੰਦਾ ਹੈਗਾ, ਤੇ ਬਾਹਰਮੁਖੀ ਨੂੰ ਸਮਝਣ ਵਾਸਤੇ ਅਸੀਂ ਉਹ ਜਦੋਂ ਸਮਝ ਜਾਵਾਂਗੇ ਤੇ ਬਾਹਰ ਤੇ ਅੰਦਰ ਵਾਲੀ ਆਪਣੇ ਆਪ ਸਮਝ ਆ ਜਾਂਦੀ ਹੈ। ਉਹ ਇਹ ਹੈਗੀ ਹੈ ਕਿ ਕਿਸੇ ਵੀ ਮੂਰਤੀ ਨੂੰ ਬਣਾਉਣ ਵਾਸਤੇ ਕਿ ਕਿੰਨੀ ਸੁੰਦਰ ਬਣਦੀ ਹੈ, ਦੋ ਚੀਜ਼ਾਂ ਤੇ ਨਿਰਭਰ ਕਰਦਾ।
ਲੰਘੀ ਚੱਲੋ ਫਟਾਫਟ। ਗੁੱਡ ਗੁੱਡ। ਉਹ ਬਾਹਰ ਅੱਛਾ, ਉਧਰੋਂ ਲੈ ਲੈ, ਉਹ ਦੂਸਰੀ ਲਾਈਨ ਵਾਲੇ। ਹਲੋ, ਆਜੋ ਆਜੋ, ਡਬਲ ਡਬਲ ਲਾਈਨ ਕਰ ਲਓ। ਓਕੇ, ਲੈ ਲੈ। ਹਾਂ, ਕੋਈ ਗੱਲ ਨਹੀਂ। ਆਓ ਤੇਜ਼ ਆਓ, ਤੇਜ਼ ਆ ਜਾਓ, ਤੇਜ਼। ਡਬਲ ਲਾਈਨ ਕਰ ਲਓ, ਡਬਲ ਕਰ ਲਓ। ਹਾਂ, ਸਟੈਂਪ ਵਾਸਤੇ ਜਾਣੇ।